ਬਹੁਤ ਬਹੁਤ ਧੰਨਵਾਦ ਕਰਦੇ ਹਾਂ
ਕ੍ਰਿਸ਼ਨ ਪਾਤੜਾਂ ਜੀ। ਝੂਮ ਕੇ ਤੁਰਦਾ ਹੈ ਕਿ ਜੱਟ ਹਾਥੀ ਤੇ ਗੁੱਗੂ ਗਿੱਲ, ਆਓ ਤਿੰਨੇ ਝੂਮ ਝੂਮ ਕੇ ਤੁਰਦੇ ਨੇ। ਆਓ ਜੱਟ ਹਾਥੀ ਤੇ ਗੁੱਗੂ ਗਿੱਲ ਤਿੰਨੇ ਝੂਮ ਝੂਮ ਕੇ ਤੁਰਦੇ ਨੇ। ਇੱਧਰ ਕਹਿੰਦੇ ਦਲੇਰ ਸਾਡਾ ਵੀਰ ਹੈ, ਨਹੀਂ ਵੀ ਦਲੇਰ ਤਾਕੇ ਦੀਆਂ ਯਾਦਾਂ ਨੇ। ਉਹ ਚੰਦਰਾ ਤੁਰ ਗਿਆ ਏ, ਬਹੁਤ ਵੱਡੇ
ਏ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਲਓ ਕਹਿੰਦੇ ਛੋਟੇ ਮੋਹਿਤ ਨੇ ਬੱਲੇ ਬੱਲੇ ਕਰਾਈ ਆ। ਨਾ ਵੀ ਪਿੰਡ ਵਾਲਿਓ, ਮੋਹਿਤ ਨੇ ਇੱਕ ਵਾਰੀ ਤਾੜੀਆਂ ਹੋਰ ਮਾਰਿਓ ਯਾਰ। ਮੈਨੂੰ ਲੱਗਦਾ ਵੀ ਸਾਰੇ ਦਿਨ ਚ ਆਹੀ ਜੱਫਾ ਲੱਗਾ ਬੂਰੀਏ ਨੂੰ।
ਲੈ ਵੀ ਕ੍ਰਿਸ਼ਨ ਕੱਢ 500 ਦੇਈਏ ਆਪਾਂ ਉਹ ਜਾਫੇ ਨੂੰ। ਆਓ ਕਹਿੰਦੇ ਬੂਰੀਏ ਨੂੰ ਜੱਫਾ ਲੱਗ ਗਿਆ। ਇੱਕ ਮੁੰਡਾ ਪਾਣੀ ਵਾਲਾ ਪੈਸੇ ਲੈ ਜਾਵੇ। ਆਓ ਜਿਹਨੇ ਕਹਿੰਦੇ ਬੂਰੀਏ ਨੂੰ ਜੱਫਾ ਲਾਇਆ, ਉਹ 500 ਰੁਪਈਆ ਲੈ ਜਾਓ ਫੜ ਕੇ। ਕ੍ਰਿਸ਼ਨ,
ਬਹੁਤ ਬਹੁਤ ਧੰਨਵਾਦ ਕਰਦੇ ਹਾਂ
ਕ੍ਰਿਸ਼ਨ ਪਾਤੜਾਂ ਜੀ, ਕ੍ਰਿਸ਼ਨ ਪਾਤੜਾਂ ਜੀ, ਇੱਕ ਮਿੰਟ ਗਰਾਊਂਡ 'ਚ ਆਇਓ। ਕ੍ਰਿਸ਼ਨ ਪਾਤੜਾਂ।
ਕੇਵਲ ਜੀ ਨੇ।
ਕ੍ਰਿਸ਼ਨ ਪਾਤੜਾਂ ਜੀ ਨੂੰ ਬੇਨਤੀ, ਗਰਾਊਂਡ 'ਚ ਆਇਓ ਇੱਕ ਮਿੰਟ। ਕ੍ਰਿਸ਼ਨ ਪਾਤੜਾਂ ਜੀ, ਗਰਾਊਂਡ 'ਚ ਆਇਓ ਇੱਕ ਮਿੰਟ ਵੀਰੇ।
ਕੇਵਲ ਸਰਬਨ ਸਾਡੇ ਭਰਾ।
ਤੇ ਇੱਕ ਨਾ ਬੇਨਤੀ ਹੈ ਕਿ ਕ੍ਰਿਸ਼ਨ ਪਾਤੜਾਂ ਸੀਗਾ ਇੱਥੇ ਬੈਠਾ ਵੀ ਰਿਹਾ, ਉਹਨੇ 500 ਰੁਪਈਆ ਲਾਇਆ ਸੀਗਾ ਬੂਰੀਏ ਤੇ, ਬੂਰੀਏ ਨੂੰ ਜੱਫਾ ਲੱਗ ਗਿਆ। ਉਹਨੂੰ ਵੀਰ ਨੂੰ ਕਿਹਾ ਵੀ ਕ੍ਰਿਸ਼ਨ ਪਾਤੜਾਂ ਜੀ 500 ਰੁਪਈਆ ਦਿਓ, ਤੇ ਵੀਰ ਬਾਹਰ ਨਿਕਲ ਗਿਆ। ਹੱਥ ਬੰਨ੍ਹ ਕੇ ਬੇਨਤੀ ਜੀ, ਅਸੀਂ ਕਹਿੰਦੇ ਵੀ ਪਹਿਲਾਂ ਪੈਸੇ ਜਮ੍ਹਾਂ ਕਰਾਓ ਤੇ ਉਹ ਸਾਡੇ ਵਾਸਤੇ ਮੈਂ ਕਹਿੰਦਾ ਮਾੜੀ ਗੱਲ ਹੈ। ਹੁਣ ਮੈਂ ਦੋ ਤਿੰਨ ਵਾਰੀ ਬੋਲਿਆ, ਉਹ ਨਹੀਂ ਚੰਗਾ ਲੱਗਦਾ। ਹੱਥ ਬੰਨ੍ਹ ਕੇ ਬੇਨਤੀ ਹੈ ਕ੍ਰਿਸ਼ਨ ਪਾਤੜਾਂ ਜੀ ਕਿਰਪਾ ਕਰਕੇ, ਪਰ ਉਹ ਪੈਸੇ ਅਸੀਂ ਉਹਨਾਂ ਕੋਲੋਂ ਦੇਤੇ ਆ ਮੁੰਡੇ ਨੂੰ।
ਕੇਵਲ ਗਰਗ ਜੀ, ਕੇਕੇ ਕਰਿਆਨੇ ਵਾਲੇ, ਬਹੁਤ ਬਹੁਤ ਧੰਨਵਾਦ ਜੀ।
ਗੁਰਤੇਜ ਜੀ।
ਜੀ ਸਰ।
ਉਹ ਤੇ ਅਮਰੀਕ ਜੀ ਦੇਣੇ ਹੀ ਪੈਣੇ ਆ। ਜੇ ਆਪਾਂ ਪਹਿਲਾਂ ਕਹਿ ਦਈਏ ਵੀ ਦੇ ਕੇ ਜਾਓ, ਫਿਰ ਅਗਲਾ ਮਾਈਂਡ ਕਰਦਾ ਹੈ। ਪਰ ਭਰਾ ਬਣ ਕੇ
ਉਹ ਧਰਮਾ ਜੀ ਅਸੀਂ ਉਹਨੂੰ ਕੋਲੋਂ ਦਿੱਤੇ ਆ ਕਿਉਂਕਿ ਉਹ ਤੇ ਬੁਲਾ ਕੇ ਨਿਕਲ ਗਿਆ।
ਬਿਲਕੁਲ ਜੀ, ਬਿਲਕੁਲ ਦੇਣੇ ਪੈਣੇ ਆ, ਕਿਉਂਕਿ ਇਹ ਖੂਨ ਪਸੀਨੇ ਦੀ ਕਮਾਈ ਹੁੰਦੀ ਹੈ। ਕਿਉਂਕਿ ਪੈਸੇ ਪਹਿਲਾਂ ਦੇ ਜਿਆ ਕਰੋ, ਅਸੀਂ ਫਿਰ ਬੋਲਣੇ ਨੇ। ਇਹ ਅੱਗੇ ਵੀ ਅਸੀਂ ਇਹੀ ਗੱਲ ਕਹਾਂਗੇ ਕਿ ਪਹਿਲਾਂ ਪੈਸੇ ਦੇ ਜਿਓ ਤੇ ਲਿਸਟ ਦੇ ਜਿਓ ਤੇ ਫਿਰ ਬੋਲੇ ਜਾਣੇ ਨੇ। ਨਹੀਂ, ਜਿੰਨਾ ਚਿਰ ਸਾਡੇ ਕੋਲੇ ਪੈਸੇ ਨਹੀਂ ਆਉਣਗੇ ਤੇ ਓਨਾ ਚਿਰ ਅਸੀਂ ਨਹੀਂ ਬੋਲਾਂਗੇ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ
ਕ੍ਰਿਸ਼ਨ ਪਾਤੜਾਂ ਜੀ, ਕ੍ਰਿਸ਼ਨ ਪਾਤੜਾਂ ਜੀ, ਇੱਕ ਮਿੰਟ ਗਰਾਊਂਡ 'ਚ ਆਇਓ। ਕ੍ਰਿਸ਼ਨ ਪਾਤੜਾਂ, ਕ੍ਰਿਸ਼ਨ ਪਾਤੜਾਂ ਜੀ, ਇੱਕ ਮਿੰਟ ਗਰਾਊਂਡ 'ਚ ਆਇਓ। ਕ੍ਰਿਸ਼ਨ ਪਾਤੜਾਂ।